ਜਦੋਂ ਘਰ ਵਿੱਚ ਖਾਣਾ ਬਣਾਉਣ ਦੀ ਜਲਦੀ ਵੀ ਹੋਵੇ ਪਰ ਮਨ ਵੀ ਕੁਝ ਵਧੀਆ ਖਾਣ ਦਾ ਕਰਦਾ ਹੋਵੇ, ਫਿਰ ਇੱਦਾਂ ਦੀ ਹੀ ਸਬਜ਼ੀ ਬਣਦੀ ਹੈ। ਜਿੰਨੀ ਸਬਜ਼ੀ ਤੁਹਾਨੂੰ ਦੇਖਣ ਦੇ ਲਈ ਇਹ ਸਿੰਪਲ ਲੱਗ ਰਹੀ ਹੈ, ਉਸ ਤੋਂ ਕਿਤੇ ਜ਼ਿਆਦਾ ਤੁਹਾਨੂੰ ਇਹ ਸਵਾਦ ਲੱਗਣ ਵਾਲੀ ਹੈ। ਤੇ ਅੱਜ ਮੈਂ ਗਾਜਰ ਆਲੂ ਮਟਰ ਦੀ ਨਾਲ ਕੁਝ ਇਸ ਤਰ੍ਹਾਂ ਦੀ ਸਬਜ਼ੀ ਬਣਾਈ ਕਿ ਇਸ ਨੂੰ ਖਾਣ ਤੋਂ ਬਾਅਦ ਸਾਰੇ ਘਰ ਦੇ ਫੈਨ ਹੀ ਹੋ ਗਏ। ਤੇ ਜੇਕਰ ਤੁਸੀਂ ਵੀ ਇਹ ਰੈਸਪੀ ਨੂੰ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Punjabi veg Rasoi ਦੇ ਵਿੱਚ, ਜਿੱਥੇ ਤੁਹਾਨੂੰ ਵੇਖਣ ਨੂੰ ਮਿਲਦੀਆਂ ਨੇ ਘਰ ਦੇ ਵਿੱਚ ਹੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਰੈਡੀ ਹੋਣ ਵਾਲੀਆਂ ਵੈਜ ਰੈਸਪੀਜ਼। ਤੇ ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਸਿੰਪਲ, ਹੈਲਦੀ ਤੇ ਕੁਝ ਹੀ ਮਿੰਟਾਂ ਦੇ ਵਿੱਚ ਰੈਡੀ ਹੋਣ ਵਾਲੀ ਗਾਜਰ ਆਲੂ ਮਟਰ ਦੀ ਸਬਜ਼ੀ। ਤੇ ਜੇਕਰ ਤੁਸੀਂ ਵੀ ਇਸ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤੇ ਕਰ ਲਓ ਸਬਸਕ੍ਰਾਈਬ Punjabi Veg Rasoi ਨੂੰ ਤੇ ਨਾਲ ਹੀ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਚਲੋ ਫਿਰ ਕਰਦੇ ਹਾਂ ਅੱਜ ਦੀ ਰੈਸਿਪੀ ਸ਼ੁਰੂ। ਸਭ ਤੋਂ ਪਹਿਲਾਂ ਮੈਂ ਇੱਥੇ ਲਈਆਂ ਨੇ ਗਾਜਰਾਂ। ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ। ਧੋ ਕੇ ਇਹਨਾਂ ਨੂੰ ਕੁਝ ਇਸ ਤਰ੍ਹਾਂ ਦੇ ਨਾਲ ਬਰੀਕ ਬਰੀਕ ਕੱਟ ਲੈਣਾ ਹੈ। ਤੇ ਚਾਰ ਤੋਂ ਪੰਜ ਮੀਡੀਅਮ ਸਾਈਜ਼ ਦੇ ਆਲੂ ਮੈਂ ਇੱਥੇ ਛਿੱਲ ਕੇ ਧੋ ਕੇ ਇਹਨਾਂ ਨੂੰ ਕੱਟ ਲਿਆ ਹੈ। ਤੜਕੇ ਨੂੰ ਇੱਕ ਬਹੁਤ ਹੀ ਵਧੀਆ ਤੇ ਅਲੱਗ ਜਿਹਾ ਫਲੇਵਰ ਦੇਣ ਲਈ ਮੈਂ ਤਿਆਰ ਕੀਤਾ ਹੈ ਅਦਰਕ, ਲਸਣ ਅਤੇ ਮਿਰਚਾਂ ਦਾ ਪੇਸਟ। ਦੋ ਤੋਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਰੱਖ ਲੈਣਾ ਹੈ। ਤੇ ਇੱਥੇ ਮੈਂ ਲਏ ਨੇ ਦੋ ਕੱਪ ਮਟਰ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਿਆ ਹੈ ਤੇ ਇਹਨਾਂ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਿਆ ਹੈ। ਚਲੋ ਫਿਰ ਕਰਦੇ ਹਾਂ ਹੁਣ ਆਪਾਂ ਤੜਕੇ ਦੀ ਤਿਆਰੀ ਸ਼ੁਰੂ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ ਤੇ ਗੈਸ ਨੂੰ ਕਰ ਦੇਵਾਂਗੇ ਔਨ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਤਾੜਨਾ ਜ਼ਰੂਰੀ ਹੈ। ਲਓ ਜੀ, ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਾ ਹੈ ਤੇ ਧੂੰਆਂ ਵੀ ਨਿਕਲਣ ਲੱਗ ਗਿਆ ਹੈ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਇੱਕ ਚਮਚ ਜੀਰਾ ਤੇ ਨਾਲ ਹੀ ਪਾ ਦੇਵਾਂਗੇ ਬਰੀਕ ਕੱਟੇ ਹੋਏ ਪਿਆਜ਼। ਪਿਆਜ਼ਾਂ ਨੂੰ ਆਪਾਂ ਹਲਕਾ ਗੋਲਡਨ ਬਰਾਊਨ ਹੋਣ ਤੱਕ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਹੁਣ ਮੈਂ ਇਸ ਦੇ ਵਿੱਚ ਪਾਵਾਂਗੀ ਅਦਰਕ, ਲਸਣ ਅਤੇ ਮਿਰਚਾਂ ਦਾ ਤਿਆਰ ਕੀਤਾ ਹੋਇਆ ਪੇਸਟ। ਇਹ ਸਬਜ਼ੀ ਨੂੰ ਬਹੁਤ ਹੀ ਵਧੀਆ ਫਲੇਵਰ ਦਿੰਦਾ ਹੈ ਤੇ ਸਬਜ਼ੀ ਬਿਲਕੁਲ Punjabi style ਕਰਾਰੀ ਬਣਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਆਪਣੇ ਤੇਲ ਦੇ ਵਿੱਚ ਭੁੰਨ ਲੈਣਾ ਹੈ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਇੱਕ ਚਮਚ ਕਸੂਰੀ ਮੇਥੀ।
ਪਿਆਜ਼ ਬਹੁਤ ਵਧੀਆ ਤਰ੍ਹਾਂ ਨਾਲ ਭੁੱਜ ਚੁੱਕੇ ਨੇ। ਹੁਣ ਆਪਾਂ ਪਾਵਾਂਗੇ ਇਸ ਵਿੱਚ ਸਵਾਦ ਅਨੁਸਾਰ ਨਮਕ, ਫਿਰ ਪਾਵਾਂਗੇ ਇੱਕ ਚਮਚ ਲਾਲ ਮਿਰਚ ਪਾਊਡਰ, ਜੋ ਆਪਣੇ ਤੜਕੇ ਨੂੰ ਬਹੁਤ ਹੀ ਸੋਹਣਾ ਰੰਗ ਤੇ ਤਿੱਖਾਪਨ ਦੇਗਾ। ਹੁਣ ਆਪਾਂ ਪਾਵਾਂਗੇ ਇਸ ਦੇ ਵਿੱਚ ਇੱਕ ਚਮਚ ਹਲਦੀ, ਇੱਕ ਚਮਚ ਗਰਮ ਮਸਾਲਾ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਆਪਣੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਸ ਵਿੱਚ ਐਡ ਕਰ ਦੇਵਾਂਗੇ ਸਬਜ਼ੀ ਦੇ ਲਈ ਮਟਰ। ਮਟਰ ਨੂੰ ਆਪਾਂ ਬਹੁਤ ਹੀ ਚੰਗੀ ਤਰ੍ਹਾਂ ਕੁੱਕ ਕਰਨਾ ਹੈ ਤਾਂ ਕਿ ਇਹਨਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਕੱਚਾਪਨ ਨਾ ਰਹੇ। ਚੰਗੀ ਤਰ੍ਹਾਂ ਲੂਣ ਮਿਰਚ ਮਸਾਲਾ ਪੈ ਜਾਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ ਤੇ ਲੋ ਫਲੇਮ ਦੇ ਉੱਤੇ ਇਹਨੂੰ ਪੰਜ ਤੋਂ ਸੱਤ ਮਿੰਟ ਦੇ ਲਈ ਆਪਾਂ ਢੱਕ ਕੇ ਰੱਖ ਦੇਣਾ ਹੈ। ਜੇਕਰ ਤੁਹਾਨੂੰ ਲੱਗਦਾ ਹੋਵੇ ਕਿ ਤੜਕਾ ਥੱਲੇ ਲੱਗ ਰਿਹਾ ਹੈ ਤਾਂ ਹਲਕਾ ਜਿਹਾ ਛਿੱਟਾ ਇਸ ਦੇ ਵਿੱਚ ਪਾਣੀ ਦਾ ਦੇ ਦਿਓ। ਤੇ ਲਓ ਜੀ, ਸਟੀਮ ਦੇ ਨਾਲ ਮਟਰ ਬਹੁਤ ਹੀ ਜ਼ਿਆਦਾ ਵਧੀਆ ਕੁੱਕ ਹੋ ਗਏ ਨੇ। ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਕੱਟੇ ਹੋਏ ਆਲੂ। ਜੇਕਰ ਆਪਣੇ ਮਟਰ ਸਬਜ਼ੀ ਵਿੱਚ ਕੱਚੇ ਰਹਿ ਜਾਣ ਤਾਂ ਉਹ ਬਿਲਕੁਲ ਵੀ ਸਵਾਦ ਨਹੀਂ ਲੱਗਦੇ, ਇਸੇ ਲਈ ਆਪਾਂ ਮਟਰ ਨੂੰ ਪਹਿਲਾਂ ਹੀ ਪੰਜ ਸੱਤ ਮਿੰਟ ਕੁੱਕ ਕਰ ਲਿਆ ਹੈ। ਹੁਣ ਇਸੇ ਤਰ੍ਹਾਂ ਆਪਾਂ ਆਲੂ ਨੂੰ ਵੀ ਚੰਗੀ ਤਰ੍ਹਾਂ ਪਕਾ ਲਵਾਂਗੇ। ਆਲੂ ਆਪਣੀ ਸਬਜ਼ੀ ਦੇ ਨਾਲ ਹੀ ਰਿੱਝ ਜਾਏਗਾ ਤੇ ਆਪਾਂ ਹੁਣ ਇਸ ਦੇ ਵਿੱਚ ਨਾਲ ਹੀ ਪਾ ਦੇਵਾਂਗੇ ਕੱਟੀਆਂ ਹੋਈਆਂ ਗਾਜਰਾਂ। ਤੇ ਇਹ ਸਾਰੀਆਂ ਸਬਜ਼ੀਆਂ ਪੈ ਜਾਣ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਲਓ ਜੀ, ਹੁਣ ਬਸ ਤੁਸੀਂ ਵੇਟ ਕਰਨੀ ਹੈ ਸਬਜ਼ੀ ਦੇ ਕੁੱਕ ਹੋਣ ਦੀ। ਸਾਰੇ ਇੰਗਰੀਡੀਐਂਟ ਆਪਣੇ ਪੈ ਚੁੱਕੇ ਨੇ। ਹੁਣ ਆਪਾਂ ਬਸ ਇਹਨਾਂ ਨੂੰ ਢੱਕ ਕੇ ਰੱਖਣਾ ਹੈ ਤਾਂ ਕਿ ਇਹ ਸਾਰੇ ਚੰਗੀ ਤਰ੍ਹਾਂ ਕੁੱਕ ਹੋ ਜਾਣ। ਫਲੇਮ ਆਪਣੀ ਲੋ ਟੂ ਮੀਡੀਅਮ ਦੇ ਵਿੱਚ ਹੀ ਰਹੇਗੀ ਤੇ ਆਪਾਂ ਆਪਣੀ ਸਬਜ਼ੀ ਨੂੰ ਢੱਕ ਕੇ ਰੱਖ ਦਿੱਤਾ ਹੈ। ਤਕਰੀਬਨ ਦਸ ਕੁ ਮਿੰਟ ਹੋ ਚੱਲੇ ਨੇ ਤੇ ਤੁਸੀਂ ਚੈੱਕ ਕਰੋ ਕਿ ਆਪਣੀ ਸਬਜ਼ੀ ਕਿੰਨੀ ਸੋਹਣੀ ਖਿੜ ਚੁੱਕੀ ਹੈ। ਇੱਕ ਵਾਰੀ ਆਪਾਂ ਇਸ ਨੂੰ ਚੰਗੀ ਤਰ੍ਹਾਂ ਦੁਬਾਰਾ ਹਿਲਾ ਦੇਵਾਂਗੇ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਤੇ ਇਸ ਨੂੰ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਾ। ਇਹ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਸਬਜ਼ੀ ਤਿਆਰ ਕੀਤੀ ਹੈ ਤੇ ਦੋ ਤੋਂ ਤਿੰਨ ਮਿੰਟ ਆਪਾਂ ਇਸ ਨੂੰ ਥੋੜ੍ਹਾ ਜਿਹਾ ਹੋਰ ਸੇਕ ਲਵਾ ਲਾਂਗੇ ਤਾਂ ਕਿ ਜੋ ਥੋੜ੍ਹਾ ਬਹੁਤ ਕੱਚਾਪਨ ਰਹਿ ਵੀ ਗਿਆ ਹੈ ਤਾਂ ਉਹ ਵੀ ਖਤਮ ਹੋ ਜਾਵੇ। ਲਓ ਜੀ, ਸਬਜ਼ੀ ਆਪਣੀ ਬਣ ਕੇ ਇੱਕਦਮ ਤਿਆਰ ਹੈ ਤੇ ਇੱਥੇ ਮੈਂ ਕੜਛੀ ਦੀ ਮਦਦ ਨਾਲ ਥੋੜ੍ਹਾ ਜਿਹਾ ਆਲੂ ਤੋੜ ਕੇ ਦੇਖ ਲਿਆ ਤੇ ਇਹ ਬਿਲਕੁਲ ਸੌਫਟਲੀ ਟੁੱਟ ਰਿਹਾ।
ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕੁਝ ਹੀ ਮਿੰਟਾਂ ਦੇ ਵਿੱਚ ਗਾਜਰ ਆਲੂ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ। ਤੇ ਹੁਣ ਆਪਾਂ ਕਰਾਂਗੇ ਇਸ ਨੂੰ ਗਰਮਾ ਗਰਮ ਸਰਵ। ਇਹ ਸਬਜ਼ੀ ਨੂੰ ਚਾਹੇ ਤੁਸੀਂ ਰੋਟੀ ਨਾਲ ਖਾਓ ਤੇ ਚਾਹੇ ਖਾਓ ਪਰੌਂਠੀ ਦੇ ਨਾਲ, ਇਹ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਚਲੋ ਫਿਰ ਫਲੇਮ ਨੂੰ ਆਪਾਂ ਹੁਣ ਕਰ ਦਿੰਨੇ ਆ ਬੰਦ ਤੇ ਉੱਪਰ ਦੀ ਗਾਰਨਿਸ਼ ਕਰਾਂਗੇ ਇਸ ਨੂੰ ਫਰੈਸ਼ ਕੱਟੇ ਹੋਏ ਹਰੇ ਧਨੀਏ ਦੇ ਨਾਲ। ਤਾਂ ਦੋਸਤੋ, ਤੁਸੀਂ ਵੀ ਇਸ ਤਰੀਕੇ ਦੇ ਨਾਲ ਇਸ ਸਬਜ਼ੀ ਨੂੰ ਟਰਾਈ ਜ਼ਰੂਰ ਕਰਿਓ। ਇਹ ਬਹੁਤ ਹੀ ਜਲਦੀ ਬਣਦੀ ਹੈ ਤੇ ਸਵਾਦ ਵੀ ਬਹੁਤ ਲੱਗਦੀ ਹੈ। ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹ ਸਾਰਿਆਂ ਨੂੰ ਬਹੁਤ ਸਵਾਦ ਲੱਗਦੀ ਹੈ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਇੱਕ ਵਾਰ ਇਹ ਸਬਜ਼ੀ ਟਰਾਈ ਜ਼ਰੂਰ ਕਰਿਓ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਸ ਦੇ ਉੱਪਰ ਦੇਸੀ ਘਿਓ, ਜੋ ਕਿ ਇਸ ਦੇ ਸਵਾਦ ਨੂੰ ਚਾਰ ਚੰਦ ਲਗਾ ਦੇਗਾ। ਤੇ ਇੱਕਦਮ ਹੈਲਦੀ ਰੈਸਪੀ ਬਣ ਕੇ ਆਪਣੀ ਤਿਆਰ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਰੈਸਪੀ ਬਹੁਤ ਵਧੀਆ ਲੱਗੀ ਹੋਵੇਗੀ। ਤੇ ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਲਾਈਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਣਾ। ਤੇ ਇਦਾਂ ਦੀਆਂ ਹੀ ਹੋਰ ਵਧੀਆ ਵਧੀਆ ਰੈਸਪੀਜ਼ ਦੇਖਣ ਦੇ ਲਈ ਤੁਸੀਂ ਜੁੜੇ ਰਹਿਣਾ ਹੈ Punjabi Veg Rasoi ਦੇ ਨਾਲ।
ਵੀਡੀਓ ਨੂੰ ਆਪਣੇ ਫਰੈਂਡਸ ਤੇ ਫੈਮਿਲੀ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹ ਵੀ ਵਧੀਆ ਵਧੀਆ ਰੈਸਪੀਜ਼ ਟਰਾਈ ਕਰ ਸਕਣ, ਤੇ ਕਰ ਲਓ ਸਬਸਕ੍ਰਾਈਬ ਆਪਣੇ ਚੈਨਲ Punjabi Veg Rasoi ਨੂੰ,
ਜਿੱਥੇ ਤੁਹਾਨੂੰ ਹਮੇਸ਼ਾ ਦੀ ਤਰ੍ਹਾਂ ਅਥੈਂਟਿਕ Punjabi style recipes ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਚਲੋ ਫਿਰ ਮੇਰੇ ਤੋਂ ਤਾਂ ਹੁਣ ਟੇਸਟ ਕੀਤੇ ਬਿਨਾਂ ਰਿਹਾ ਨਹੀਂ ਜਾ ਰਿਹਾ। ਹੁਣ ਤੁਸੀਂ ਵੀ ਉੱਠੋ, ਬਣਾਓ, ਖਿਲਾਓ ਤੇ ਸਭ ਦਾ ਦਿਲ ਜਿੱਤ ਜਾਓ। ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ ਕਿਸੇ ਅਗਲੀ ਵੀਡੀਓ ਦੇ ਵਿੱਚ।
Thanks for watching. Take care. Bye bye.